ਹਾਂਜੀ ਸੱਜਣੋ ਪਿਆਰਿਓ, ਸੋ ਜਿਹੜਾ ਅੱਜ ਦਾ ਮੈਂ ਟੌਪਿਕ ਚੁਣਿਆ ਹੈਗਾ, ਉਹ ਹੈਗਾ jealousy. Jealousy, jealousy, jealousy. ਲੋਕੀ ਕਿਉਂ jealousy ਕਰਦੇ ਆ, ਮੈਨੂੰ ਤਾਂ ਇਹ ਆਪ ਨਹੀਂ ਪਤਾ ਹੈਗਾ। ਪਰ ਅੱਜ ਦਾ ਮੈਂ ਜਿਹੜਾ ਮੁੱਦਾ ਰੱਖਿਆ ਹੈਗਾ, ਜੋ ਮੇਰੇ ਖਿਆਲਾਂ ਦੇ ਨਾਲ ਨਾਲ ਹੈਗਾ ਆ, jealousy ਕਿਉਂ ਲੋਕੀ ਕਰਦੇ ਆ, ਲੋਕੀ ਤੁਹਾਡੇ ਨਾਲ ਕਿਉਂ ਇੰਨਾ ਜੈਲਸ ਹੋ ਰਹੇ ਆ, ਲੋਕੀ ਕਿਉਂ ਤੁਹਾਡੇ ਨਾਲ, ਹੁਣ ਫੋਰ ਐਗਜ਼ਾਮਪਲ ਤੁਸੀਂ ਟਿਕਟੌਕ 'ਤੇ ਆ, ਲੋਕੀ ਤੁਹਾਡੇ ਕੋਲ ਟਰੋਲਸ ਆਉਂਦੇ ਆ, ਲੋਕੀ ਤੁਹਾਡੇ ਨਾਲ ਤੁਹਾਡੇ ਪਿੱਛੇ ਪਿੱਛੇ ਤੁਹਾਨੂੰ ਥ੍ਰੈਟ ਕਰ ਰਹੇ ਆ। ਉਹ ਕਿਉਂ ਕਰ ਰਹੇ ਆ? Because ਉਹ ਸਿਰਫ ਤੇ ਸਿਰਫ ਤੁਹਾਡੇ ਨਾਲ ਇੱਕ ਜੈਲਸ ਕਰ ਰਹੇ ਆ। ਪਰ jealousy ਨੂੰ ਹੁਣ ਅਸੀਂ ਓਵਰਕਮ ਕਿੱਦਾਂ ਕਰਨਾ ਹੈਗਾ? jealousy ਦੇ ਨਾਲ ਓਵਰਕਮ ਹੁੰਦਾ ਪਿਆਰ ਦੇ ਨਾਲ। ਜਿੱਥੇ ਤੁਸੀਂ ਪਿਆਰ ਦਓਗੇ, ਜਿੱਦਾਂ ਪੰਜਾਬੀ 'ਚ ਕਹਾਵਤ ਆ, ਠੰਡ ਠੰਡ ਨੂੰ ਮਾਰਦੀ ਆ, ਗਰਮੀ ਗਰਮੀ ਨੂੰ ਮਾਰਦੀ ਆ। ਸੋ ਮੈਂ ਤਾਂ ਸਿਰਫ ਤੁਹਾਨੂੰ ਇਹ ਕਹਿ ਸਕਦਾ, ਜਿੱਥੇ jealousy ਆ ਨਾ, ਉੱਥੇ ਦਬ ਕੇ ਪਿਆਰ ਦਿਓ। ਹਾਂਜੀ।